ਯੰਗ ਫਾਰਮਰ ਚੈਨਲ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ ਅਲੀਸ਼ੇਸ਼ਨ ਜਿਹੜੇ ਸ਼ੌਕੀਨ ਹੈਗੇ ਆ। ਬਹੁਤ ਭਰਾ ਕਹਿੰਦੇ ਸੀਗੇ ਵੀ ਚੰਗੀ ਜੀ ਵੀਡੀਓ ਲੈ ਕੇ ਆਓ, ਕੋਈ ਅਲੀਸ਼ੇਸ਼ਨ ਕੁੱਤੇ ਦਿਖਾਓ ਹਨਾ। ਤੇ ਆਪਾਂ ਬੈਠੇ ਆ ਬਾਈ ਸੁਖਦੀਪ ਹੋਰਾਂ ਦੇ ਕੋਲੇ, ਪਿੰਡ ਕੋਟਲਾ ਮੇਹਰ ਸਿੰਘ ਵਾਲਾ। ਬਾਈ ਹੋਰਾਂ ਦਾ ਜਿਹੜਾ ਪੁਰਾਣਾ ਬਰੀਡ ਦਾ ਕੰਮ ਆ ਬਈ ਅਲੀਸ਼ੇਸ਼ਨ ਤੇ ਇਹਨਾਂ ਨੇ ਬਰੀਡਿੰਗ ਕੀਤੀ ਆ। ਪਹਿਲਾਂ ਵੀ ਇੱਕ ਵੀਡੀਓ ਤੁਸੀਂ ਦੇਖੀ ਸੀਗੀ ਮੁਕਤਸਰ ਘੋੜੀਆਂ ਦੇ ਮੇਲੇ ਤੇ ਆਪਾਂ ਕੀਤੀ ਸੀ। ਤੇ ਅੱਜ ਦੁਬਾਰਾ ਦੁਬਾਰਾ ਜਿਹੜਾ ਡਿਟੇਲ ਨਾਲ ਆਪਾਂ ਗੱਲਬਾਤ ਕਰਾਂਗੇ ਬਾਈ ਹੋਰਾਂ ਦੇ ਨਾਲ। ਤੇ ਜਿਹੜਾ ਤੁਸੀਂ ਫਰੇਮ ਦੇ ਵਿੱਚ ਤਿੰਨ ਕੁੱਤੇ ਦੇਖ ਰਹੇ ਹੋ, ਇਹ ਵੀ ਬਾਈ ਹੋਰਾਂ ਦੇ ਆ ਹਨਾ। ਸਾਰੇ ਵਾਈਟ ਹੈਗੇ ਨੇ, ਸਾਰੇ ਰੰਗਾਂ ਦੇ ਵਿੱਚ ਇਹਨਾਂ ਕੋਲੇ ਅਲੀਸ਼ੇਸ਼ਨ ਨੇ, ਪਰ ਅੱਜ ਤੁਹਾਨੂੰ ਸਾਰੇ ਵਾਈਟ ਦਿਖਾਵਾਂਗੇ ਤੇ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਹੁਤ ਬਹੁਤ ਧੰਨਵਾਦ ਬਾਈ ਸਮਾਂ ਦੇਣ ਦੇ ਲਈ।
ਤੁਹਾਡਾ ਵੀ ਬਾਈ ਧੰਨਵਾਦ, ਤੁਸੀਂ ਆਏ ਸਾਡੇ ਕੋਲ।
ਹਾਂਜੀ, ਤੇ ਜਿੰਨੇ ਵੀ ਭਰਾ ਆਪਣੇ ਨਾਲ ਬੈਠੇ ਆ ਬਾਈ ਵੀਡੀਓ ਦੇ ਵਿੱਚ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਈ ਹਫਤਾ ਦੱਸੀਏ ਵੀ ਪਹਿਲਾਂ ਬੈਠਾ ਕਿੱਥੇ ਆ ਹਨਾ, ਤੇ ਇਹ ਜਿਹੜੇ ਆਪਣੇ ਡੌਗ ਇਹਨਾਂ ਦੇ ਨਾਮ ਵੀ ਦੱਸ ਦਿਓ ਜੀ।
ਆਪਣਾ ਆਪਾਂ ਬਾਈ ਪਿੰਡ ਕੋਟਲਾ ਮੇਹਰ ਸਿੰਘ ਵਾਲਾ ਜੀ, ਮੋਗਾ ਡਿਸਟ੍ਰਿਕਟ ਦੇ ਵਿੱਚ ਆ ਜੀ, ਬਾਘੇ ਪੁਰਾਣੇ ਦੇ ਕੋਲੇ ਆ।
ਹਾਂਜੀ ਜੀ ਬਾਈ।
ਹਾਂਜੀ ਬਾਈ, ਇਹਦਾ ਨਾਂ ਕੈਕਟਸ ਆ ਬਾਈ।
ਇਹ ਬਾਈ ਕਿੰਨੀ ਉਮਰ ਹੋ ਗਈ ਇਹਦੀ?
ਇਹ ਬਾਈ ਹਜੇ ਦਸਾਂ ਕੁ ਮਹੀਨਿਆਂ ਦਾ ਹੋਇਆ ਜੀ।
ਕੈਕਟਸ।
ਹਾਂਜੀ ਬਾਈ ਜੀ।
ਠੀਕ ਹੈ ਬਾਈ। ਤੇ ਇਹਦਾ ਜੀ?
ਇਹ ਬਾਈ ਰੌਕੀ ਆ ਜੀ, ਇਹ ਸਾਢੇ ਤਿੰਨ ਸਾਲ ਦਾ ਹੋ ਗਿਆ ਜੀ।
ਰੌਕੀ। ਇਹ ਜਿਹੜਾ ਮੇਲੇ ਤੇ ਆਇਆ ਸੀ ਉਹ?
ਹਾਂਜੀ, ਇਹ ਮੇਲੇ ਵਾਲੇ ਆ, ਦੋਨੇ ਹੀ ਮੇਲੇ ਵਾਲੇ ਆ ਜੀ।
ਠੀਕ ਹੈ, ਉਹਦਾ ਕੀ ਨਾਮ ਆ ਜੀ?
ਉਹਦਾ ਨਾਂ ਜੁਗਨੂ ਬਾਈ।
ਜੁਗਨੂ।
ਹਾਂਜੀ ਬਾਈ ਜੀ।
ਇਹ ਬਾਈ ਅੱਜ ਬਾਹਰ ਕੱਢਣ ਕਰਕੇ ਥੋੜਾ ਜ਼ਿਆਦਾ ਰੌਲਾ ਪਾਈ ਜਾਂਦੇ ਆ ਹਨਾ।
ਹਾਂ, ਥੋੜਾ ਜ਼ਿਆਦਾ ਕਰਦੇ ਆ ਬਾਈ ਫਿਰ ਇਹ ਆ ਨਾ।
ਪਹਿਲਾਂ ਇਹਨਾਂ ਦੇ ਪਾਈ ਤਾਂ ਨਹੀਂ, ਲੀਚ ਤਾਂ ਨਹੀਂ ਪਾਈ ਸੀ?
ਨਹੀਂ, ਇਹਨਾਂ ਦਾ ਪਾਈਂਦੀ ਰਹਿੰਦੀ ਆ, ਇਹਦੇ ਨਹੀਂ ਪਾਈ, ਇਹਦੇ ਅੱਜ ਪਹਿਲੇ ਦਿਨ ਪਾਈ ਆ ਬਾਈ।
ਅੱਛਾ, ਖੁੱਲੇ ਹੀ ਰਹਿੰਦੇ ਜ਼ਿਆਦਾ ਇਹ।
ਹਾਂ, ਇਹ ਖੁੱਲ੍ਹਾ ਹੀ ਰਹਿੰਦਾ ਬਾਈ ਜ਼ਿਆਦਾਤਰ।
ਠੀਕ ਹੈ ਬਾਈ।
ਹਾਂਜੀ ਬਾਈ ਜੀ।
ਬਾਈ ਜਿਵੇਂ ਵੀਡੀਓ ਆਪਾਂ ਮਤਲਬ ਉੱਥੇ ਮੁਕਤਸਰ ਕੀਤੀ ਸੀ, ਬਹੁਤ ਰਿਸਪੌਂਸ ਆਇਆ ਹਨਾ, ਲੋਕਾਂ ਨੇ ਕਮੈਂਟ ਬੜੇ ਕੀਤੇ।
ਹਾਂਜੀ ਬਾਈ, ਬਹੁਤ ਜ਼ਿਆਦਾ ਬਾਈ, ਬਹੁਤ ਵਧੀਆ। ਹਾਂਜੀ ਬਾਈ ਜੀ।
ਤੇ ਸਭ ਤੋਂ ਪਹਿਲਾਂ ਆਪਾਂ ਕਲੀਅਰ ਕਰ ਦਈਏ ਗੱਲ ਵੀ ਜਿਹੜੇ ਕਮੈਂਟ ਆਏ ਸੀ, ਲੋਕ ਕਹਿੰਦੇ ਸੀ ਇਹ ਜਰਮਨ ਸ਼ੈਫਰਡ ਆ, ਇਹ ਅਲੀਸ਼ੇਸ਼ਨ ਨਹੀਂ।
ਹਾਂਜੀ ਬਾਈ ਜੀ।
ਵੀ ਕੀ ਫਰਕ ਹੈਗਾ ਇਹਦਾ ਜਰਮਨ ਸ਼ੈਫਰਡ ਤੇ ਅਲੀਸ਼ੇਸ਼ਨ ਦਾ ਜੀ?
ਬਾਈ ਜਿਹੜਾ ਜਰਮਨ ਸ਼ੈਫਰਡ ਦਾ ਉਹ ਜ਼ਿਆਦਾ ਥੋੜ੍ਹਾ ਜਿਹਾ ਐਂਗੂਲੇਸ਼ਨ ਇਹਨਾਂ ਦੀ ਦੇਖੋ, ਮਗਰਲੀਆਂ ਲੱਤਾਂ ਦੀ ਜ਼ਿਆਦਾ ਹੁੰਦੀ ਜਰਮਨ ਸ਼ੈਫਰਡ ਦੀ, ਉੱਤੋਂ ਉਹਨਾਂ ਦੀ ਕਰੂਪ ਵੀ ਥੋੜ੍ਹੀ ਜ਼ਿਆਦਾ ਹੁੰਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਇਹ ਸਿੱਧੇ ਹੀ ਆ, ਦੇਖੋਗੇ ਤੁਸੀਂ ਇਹਨਾਂ ਨੂੰ ਨਾਰਮਲ।
ਇਹ ਸਿੱਧੇ ਹੁੰਦੇ ਆ ਹਨਾ।
ਹਾਂਜੀ ਬਾਈ ਜੀ।
ਹੋਰ ਕੋਈ ਬਈ ਫਰਕ ਇਹਦੇ 'ਚ?
ਨਹੀਂ, ਹੋਰ ਤਾਂ ਕੋਈ ਨਹੀਂ ਬਾਈ ਫਰਕ ਇਸ ਨਾਲ। ਜਰਮਨ ਸ਼ੈਫਰਡ ਨਹੀਂ ਆਉਂਦੇ ਵਾਈਟ ਕਲਰ 'ਚ ਜੀ।
ਅੱਛਾ,
ਹਾਂਜੀ, ਉਹ ਸਵੈਸ ਸ਼ੈਫਰਡ ਆਉਂਦੇ ਆ ਜੀ।
ਠੀਕ ਹੈ ਬਾਈ।
ਹਾਂਜੀ ਬਾਈ ਜੀ।
ਆ ਬਹੁਤ ਭਰਾਵਾਂ ਨੇ ਕਮੈਂਟ ਕੀਤੇ ਸੀਗੇ ਹਨਾ ਕਿ ਜਰਮਨ ਸ਼ੈਫਰਡ ਦੀ ਇੱਕ ਮੰਨ ਲਓ ਰੰਗ ਹੋਰ ਆ, ਹੈ ਜਰਮਨ ਸ਼ੈਫਰਡ ਹੀ।
ਹਾਂਜੀ ਬਾਈ ਜੀ। ਹਾਂਜੀ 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 ਬਾਈ ਜੀ।
ਤੇ ਅਲੀਸ਼ੇਸ਼ਨ ਦਾ ਬਈ ਦੱਸਿਓ ਇਹਦੀ ਕੀ ਨਿਸ਼ਾਨੀਆਂ ਹੁੰਦੀਆਂ ਨੇ ਤੇ ਜ਼ਿਆਦਾ ਇਹਨੂੰ ਕਿਉਂ ਲੋਕ ਇੰਨਾ ਪਸੰਦ ਕਰਦੇ ਆ?
ਬਾਈ ਇੱਕ ਤਾਂ ਇਹ ਰਾਖੀ ਨੂੰ ਬਹੁਤ ਵਧੀਆ ਚੀਜ਼ ਆ ਜੀ, ਉਹਦੇ ਕਰਕੇ ਫਿਰ ਇੱਕ ਗਾਰਡ ਡੌਗ ਵਧੀਆ ਵਾ, ਜਿਵੇਂ ਖੇਤਾਂ ਦੇ ਵਿੱਚ ਜਿਨ੍ਹਾਂ ਦੇ ਪਸ਼ੂ ਪਸ਼ੂ ਜ਼ਿਆਦਾ ਆਉਂਦੇ ਆ, ਨਿਆਈ ਦੇ ਖੇਤ ਹੁੰਦਾ ਜਿਨ੍ਹਾਂ ਦੇ ਹਨਾ, ਉਹਨਾਂ ਵਾਸਤੇ ਬਹੁਤ ਵਧੀਆ ਹੁੰਦੇ ਆ ਜੀ।
ਹੂੰ ਹਾਂਜੀ, ਠੀਕ ਹੈ ਬਾਈ।
ਹਾਂਜੀ ਬਾਈ ਜੀ।
ਜਿਹੜਾ ਆਪਾਂ ਪੁਰਾਣਾ ਰੰਗ ਦੇਖਿਆ ਸੀ ਜ਼ਿਆਦਾ ਲੋਕਾਂ ਕੋਲੇ, ਉਹ ਜਿਹੜਾ ਨੀਲੇ ਕਾਲੇ ਆਉਂਦੇ ਆ ਹਨਾ, ਉਹ ਜ਼ਿਆਦਾ ਹੁੰਦੇ ਸੀਗੇ।
ਹਾਂਜੀ, ਨੀਲੇ ਰੰਗ ਦਾ। ਹਾਂਜੀ ਬਾਈ ਜੀ।
ਇਹ ਰੰਗ ਤੁਸੀਂ ਕਿਵੇਂ ਤਿਆਰ ਕੀਤਾ ਸੀ, ਇਹਦੀ ਕਹਾਣੀ ਦੱਸਿਓ ਬਈ।
ਇਹ ਬਾਈ ਆਏ ਆ ਵੀ ਉਹ ਰੰਗ ਵੀ ਹੈਗਾ ਆਪਣੇ ਕੋਲੇ ਵੈਸੇ ਤਾਂ ਉਹ, ਤੇ ਜਦੋਂ ਬਾਹਰੋਂ ਆਏ ਸੀ ਇਹ, ਉਹ ਸੇਮ ਦੂਸਰੇ ਦੂਸਰਾ ਕਲਰ ਹੀ ਆਇਆ ਸੀਗਾ, ਕੈਮਲ ਕਲਰ ਦੇ ਜਿਹੜੇ ਵਾਈਟ ਨੀਲੇ ਰੰਗ ਦੇ।
ਹੂੰ ਅੱਛਾ,
ਉਹ ਕੁੱਤੀ ਸੂਈ ਸੀ ਇੱਧਰ ਆ ਕੇ, ਉਹਨਾਂ ਨੂੰ ਆਪਸ 'ਚ ਮੇਟ ਕਰਾ ਕੇ ਵਾਈਟ ਆਏ ਸੀਗੇ ਬਾਈ।
ਅੱਛਾ, ਬਾਹਰੋਂ ਕੁੱਤੀ ਮੀਟਿੰਗ ਹੋ ਕੇ ਇੱਥੇ ਆਈ ਸੀ?
ਹਾਂਜੀ ਬਾਈ ਜੀ। ਨਹੀਂ ਨਹੀਂ, ਜੋੜਾ ਹੀ ਆਇਆ ਸੀ ਇੱਧਰ, ਬੱਚਿਆਂ ਦਾ ਜੋੜਾ ਆਇਆ ਸੀਗਾ।
ਅੱਛਾ ਅੱਛਾ, ਠੀਕ ਹੈ ਬਾਈ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਕਿੰਨੇ ਸਾਲ ਹੋ ਗਏ ਬਈ ਉਹ ਗੱਲ ਨੂੰ ਜਦੋਂ ਬੱਚੇ ਆਏ ਸੀ ਬਾਹਰੋਂ?
ਉਹ ਤਾਂ ਮੰਨ ਕੇ ਚੱਲੋ ਜੀ ਜ਼ਿਆਦਾ ਹੋ ਗਏ ਟਾਈਮ ਉਹਨੂੰ, ਪਝੱਤਰ ਪਝੱਤਰ ਦੀ ਆਈ ਵੀ, ਉੱਨੀ ਸੌ ਪਝੱਤਰ ਦੇ।
ਅੱਛਾ, ਤੁਹਾਡੇ ਪਿੰਡ ਹੀ ਆਏ ਸੀ?
ਹਾਂਜੀ ਬਾਈ ਜੀ। ਨਹੀਂ, ਆਪਣੇ ਨਾਲ ਪਿੰਡ ਚੰਨੂ ਵਾਲਾ ਜੀ, ਉੱਥੇ ਆਇਆ ਸੀਗਾ।
ਚੰਨੂ ਵਾਲੇ।
ਹਾਂਜੀ
ਉੱਥੋਂ ਹੌਲੀ ਹੌਲੀ ਬਰੀਡਿੰਗ ਹੁੰਦੀ ਗਈ ਤੇ ਇਹ ਜਿਹੜੇ ਤੁਹਾਡੇ ਕੋਲੇ ਫਿਰ ਕਿੰਨੇ ਸਾਲ ਹੋ ਗਏ ਵਾਈਟ ਅਲੀਸੇਸ਼ਨ ਆਇਆ ਨੂੰ?
ਹਾਂਜੀ। ਸਾਡੇ ਕੋਲੇ ਮੰਨ ਕੇ ਚੱਲੋ ਜੀ ਪੱਚੀ ਕੁ ਸਾਲ ਦੇ ਨੇੜੇ, ਪੱਚੀ ਤੋਂ ਜ਼ਿਆਦਾ ਹੀ ਹੋ ਗਏ ਹੋਣਗੇ ਜੀ।
ਠੀਕ ਹੈ ਬਾਈ।
ਹਾਂਜੀ।
ਪਹਿਲਾਂ ਤੁਸੀਂ ਵੇਚਦੇ ਬੂਚਦੇ ਸੀ ਬੱਚੇ ਕਿ ਬਈ ਸ਼ੌਂਕ ਨੂੰ ਰੱਖੀ ਬੈਠੇ ਸੀਗੇ?
ਨਹੀਂ ਨਹੀਂ, ਸ਼ੌਂਕ ਨਹੀਂ ਰੱਖੇ ਸੀ ਬਾਈ, ਵੇਚਣ ਦਾ ਨਹੀਂ ਸੀਗਾ ਪਹਿਲਾਂ।
ਅੱਛਾ।
ਹਾਂਜੀ ਬਾਈ ਜੀ। ਉਹ ਤਾਂ ਹੁਣ ਬਾਹਲੇ ਭਰਾ ਮੰਗੀ ਜਾਂਦੇ ਸੀਗੇ, ਤਾਂ ਕਰਕੇ ਵੇਚਣ ਦਾ ਹੋ ਗਿਆ ਜੀ, ਵੀ ਚੱਲ ਦੇ ਦਿੰਨੇ ਆ ਬਾਈ।
ਹੂੰ। ਜਦੋਂ ਆਪਾਂ ਮੁਕਤਸਰ ਵੀਡੀਓ ਕੀਤੀ ਸੀ ਬਈ, ਉਦੋਂ ਬੱਚੇ ਮੈਨੂੰ ਲੱਗਦਾ ਹੈ ਨਹੀਂ ਸੀ ਤੁਹਾਡੇ ਕੋਲੇ ਹਨਾ?
ਹਾਂਜੀ, ਉਦੋਂ ਬੱਚੇ ਹੈ ਨਹੀਂ ਸੀਗੇ।
ਬਹੁਤ ਭਰਾਵਾਂ ਨੇ ਮੈਨੂੰ ਵੀ ਫੋਨ ਕੀਤੇ ਵੀ ਬੱਚੇ ਦਵਾਓ ਬਾਈ ਹੋਰਾਂ ਤੋਂ।
ਹਾਂਜੀ ਬਾਈ ਜੀ। ਹਾਂਜੀ ਹਾਂਜੀ, ਬੱਚੇ ਹੈਗੇ ਆਪਣੇ ਕੋਲੇ ਜੀ।
ਹੁਣ ਹੈਗੇ ਆ ਬਈ ਬੱਚੇ ਆਪਣੇ ਕੋਲੇ? ਅੱਛਾ, ਤੇ ਇਹਨਾਂ ਦੇ ਇਹਨਾਂ ਦੇ ਬੱਚੇ ਕਿਹੜੇ ਕੁੱਤੇ ਦੇ ਇਹਨਾਂ ਚੋਂ ਜੀ?
ਹਾਂਜੀ ਬਾਈ ਜੀ। ਤੇ ਇਹਦੇ ਆ ਬੱਚੇ ਬਾਈ ਆਪਣੇ ਕੋਲੇ, ਤੇ ਇਹਦੇ ਆ ਜੀ।
ਅੱਛਾ, ਦੋਨਾਂ ਦੇ ਹੈਗੇ ਆ ਬੱਚੇ।
ਹਾਂਜੀ ਹਾਂਜੀ ਬਾਈ ਜੀ।
ਲਓ ਬਈ, ਜਿਹਨੇ ਸ਼ੌਂਕ ਪੂਰਾ ਕਰਨਾ ਹਨਾ, ਵਾਈਟ ਅਲਸੇਸ਼ਨ ਰੱਖਣਾ ਚਾਹੁੰਦੇ ਆ, ਤਾਂ ਤੁਸੀਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ, ਬੱਚੇ ਹੁਣ ਹੈਗੇ ਆ।
ਹਾਂਜੀ ਬਾਈ ਜੀ।
ਇੱਕ ਬਈ ਇਹਨਾਂ ਨੂੰ ਸੈਕਸ਼ਨ ਵੀ ਕਹਿ ਦਿੰਦੇ ਆ ਹਨਾ, ਕੀ ਉਹ ਨਾਂ ਕਿੰਨੇ ਕੇ ਹੈਗੇ ਆ ਹੋਰ ਇਹਦੇ?
ਹਾਂਜੀ ਬਾਈ। ਸੈਕਸ਼ਨ ਨਹੀਂ ਬਾਈ, ਇਹਨਾਂ ਦਾ ਨਾਂ ਅਲਸੇਸ਼ਨ ਆ ਸਹੀ ਦਾ ਜੀ ਫਿਰ।
ਅੱਛਾ,
ਹਾਂਜੀ ਬਾਈ ਜੀ। ਹਾਂ, ਉਹ ਬਜ਼ੁਰਗ ਆ ਜਿਹੜੇ, ਉਹ ਆਪਣੇ ਸੈਕਸ਼ਨ ਕਹਿ ਦਿੰਦੇ ਸੀਗੇ।
ਸੈਕਸ਼ਨ ਕਹਿ ਦਿੰਦੇ ਹਨਾ, ਜਾਂ ਬਘਿਆੜੀ ਵੀ ਕਹਿ ਦਿੰਦੇ ਹਨਾ।
ਹਾਂ, ਬਘਿਆੜੀ ਦਾ ਬਾਈ ਹੈ ਨਹੀਂ ਗਾ ਐਵੇਂ, ਬਘਿਆੜ ਦਾ ਤਾਂ ਐਵੇਂ ਨਾਂ ਹੀ ਲੈ ਦਿੰਦੇ ਆ, ਉਹ ਤਾਂ ਬਘਿਆੜੀ ਨਹੀਂ ਗੇ ਇਹਨਾਂ ਨੂੰ ਕਹਿ ਸਕਦੇ ਆਪਾਂ।
ਅੱਛਾ ਅੱਛਾ,
ਹਾਂਜੀ ਬਾਈ, ਖੜੇ ਕਰਨ ਵਾਲਾ ਦਾ ਕਰਕੇ ਕਹਿ ਦਿੰਦੇ ਸੀਗੇ।
ਠੀਕ ਹੈ ਬਈ।
ਹਾਂਜੀ ਬਾਈ ਜੀ।
ਇੱਕ ਘੋੜੀਆਂ ਵਾਲੇ ਨਾਲ ਕਾਹਤੋਂ ਪਸੰਦ ਕਰਦੇ ਆ? ਘੋੜੀਆਂ ਵਾਲਾ ਜਿਹੜਾ ਵੀ ਬੰਦਾ ਦੇਖਿਆ ਮੈਂ ਅਲਸੇਸ਼ਨ ਹੀ ਰੱਖਦਾ। ਬਹੁਤ ਘੋੜੀਆਂ ਦੇ ਫਾਰਮ ਵੀ ਦੇਖੇ, ਉਹਨਾਂ ਕੋਲੇ ਜਰਮਨ ਵੀ ਹੋਊ ਜਾਂ ਅਲਸੇਸ਼ਨ ਹੋਊਗਾ।
ਹਾਂਜੀ ਬਾਈ।
ਜ਼ਿਆਦਾ ਇਹਨੂੰ ਕਿਉਂ ਪਸੰਦ ਕਰਦੇ ਆ?
ਜ਼ਿਆਦਾ ਤਾਂ ਬਾਈ ਉਹੀ ਹੈ ਨਾ, ਰਾਖੀ ਵਾਸਤੇ ਆ ਵੀ, ਜਿਵੇਂ ਉਹਨਾਂ ਦੇ ਫਾਰਮ ਵੱਡੇ ਹੁੰਦੇ ਆ ਬਾਈ, ਰਾਤ ਨੂੰ ਚੋਰੀ ਚਾਰੀ ਦਾ ਡਰ ਹੁੰਦਾ ਬੰਦੇ ਨੂੰ ਬਾਈ, ਤਾਂ ਕਰਕੇ ਫਿਰ ਰਾਖੀ ਦਾ ਕਰਕੇ।
ਹੂੰ। ਅੱਛਾ, ਰਾਖੀ ਵਾਸਤੇ ਸਭ ਤੋਂ ਵਧੀਆ ਇਹ।
ਹਾਂ, ਰਾਖੀ ਤੋਂ ਬੈਸਟ ਆ। ਹਾਂਜੀ ਬਾਈ ਜੀ। ਇੱਕ ਬਿਮਾਰ ਨਹੀਂ ਜਮਾਂ ਹੀ ਹੁੰਦੇ ਬਾਈ ਇਹ, ਬਹੁਤ ਘੱਟ ਗਰਮੀ ਨਹੀਂ ਮੰਨਦੇ ਨਾ ਠੰਡ ਮੰਨਣ ਇਹ ਜੀ।
ਅੱਛਾ। ਹੂੰ।
ਹਾਂਜੀ ਬਾਈ।
ਜਦੋਂ ਆਪਾਂ ਕੋਈ ਵੀ ਵੀਡੀਓ ਕਰਦੇ ਹਾਂ ਅਲਸੇਸ਼ਨ ਦੀ, ਕਮੈਂਟ ਬਹੁਤ ਆਉਂਦੇ ਲੋਕਾਂ ਦੇ ਵੀ ਸਾਡੇ ਕੋਲੇ ਇੰਨੇ ਸਾਲ ਪਹਿਲਾਂ ਇੱਕ ਬੱਚਾ ਹੁੰਦਾ ਸੀ, ਕੁੱਤਾ ਹੁੰਦਾ ਸੀ, ਉਸ ਤੋਂ ਬਾਅਦ ਸਾਨੂੰ ਉਹੋ ਜਿਹਾ ਕੁੱਤਾ ਨਹੀਂ ਮਿਲਿਆ।
ਹਾਂਜੀ ਬਾਈ। ਹਾਂਜੀ ਬਾਈ।
ਇੰਨੇ ਘੱਟ ਕਿਉਂ ਆ ਬਈ? ਕਿ ਬਰੀਡਿੰਗ ਨਹੀਂ ਹੋਈ ਜਾਂ ਕੀ ਕਾਰਨ ਸੀਗਾ ਇਹ?
ਵੈਸੇ ਨਾ ਬਾਈ, ਜਦੋਂ ਨਾ ਜਰਮਨ ਸ਼ੈਫਰਡ ਸੀਗਾ, ਜ਼ਿਆਦੇ ਕ੍ਰੋਸ ਕਰਾਉਣ ਲੱਗ ਗਏ ਸੀਗੇ ਜਰਮਨ ਸ਼ੈਫਰਡ ਤੋਂ, ਉਹਦੇ ਕਰਕੇ ਨਾ ਘੱਟ ਗਏ ਸੀਗੇ ਥੋੜ੍ਹੇ ਜ਼ਿਆਦੇ।
ਇਹਦਾ ਘਟ ਗਿਆ ਸੀ ਟ੍ਰੈਂਡ ਹਨਾ, ਹੁਣ ਦੁਬਾਰਾ ਹੋ ਗਿਆ।
ਹਾਂਜੀ ਬਾਈ ਜੀ। ਫਿਰ ਜਰਮਨ ਸ਼ੈ ਹਾਂ, ਹੁਣ ਦੁਬਾਰਾ ਹੋ ਗਿਆ ਜੀ ਇਹਨਾਂ ਦਾ ਫਿਰ ਜੀ।
ਬਹੁਤ ਲੋਕ ਕਹਾਣੀਆਂ ਵੀ ਲਿਖਦੇ ਆ ਕਮੈਂਟਾਂ ਦੇ ਵਿੱਚ, ਮੇਰੇ ਚੈਨਲ ਤੇ ਵੀ ਕਮੈਂਟ ਆਏ ਸੀ ਵੀ ਸਾਡੇ ਕੋਲੇ ਕੁੱਤਾ ਹੁੰਦਾ ਸੀ, ਕੋਈ ਇੰਨੀ ਦੂਰ ਚਲਿਆ ਗਿਆ ਸੀ ਫੇਰ ਵਾਪਸ ਆ ਗਿਆ, ਜਾਂ ਕੋਈ ਰਾਖੀ ਬਾਰੇ ਦੱਸਦੇ ਆ ਵੀ ਬੰਦੇ ਆ ਗਏ ਸੀ ਉਹਨਾਂ ਨੂੰ ਭਜਾਇਆ ਹਨਾ।
ਹਾਂਜੀ ਬਾਈ। ਹਾਂਜੀ ਬਾਈ ਜੀ। ਹਾਂਜੀ ਹਾਂਜੀ ਬਾਈ। ਹਾਂਜੀ।
ਇਹਨਾਂ ਦੀ ਬਹੁਤ ਕਹਾਣੀਆਂ ਹੈਗੀਆਂ। ਤੁਹਾਡੇ ਨਾਲ ਵੀ ਹੋਈ ਆ ਕੋਈ ਇਦਾਂ ਦੀ ਗੱਲਬਾਤ?
ਕਹਾਣੀਆਂ ਤਾਂ ਬਹੁਤ ਆ ਜੀ ਇਹਨਾਂ ਦੀਆਂ ਵੀ, ਐਦਾਂ ਨਹੀਂ ਕੋਈ ਗੱਲ ਗੀ।
ਹਾਂਜੀ। ਅੱਛਾ ਬਈ, ਜਿਵੇਂ ਓਪਰਾ ਬੰਦਾ ਆਉਂਦਾ ਇੱਕਦਮ ਘਰੇ, ਕਈ ਕੁੱਤੇ ਹੁੰਦੇ ਜ਼ਿਆਦਾ ਅਗਰੈਸਿਵ ਹੁੰਦੇ ਆ, ਵੱਢ ਵੀ ਜਾਂਦੇ ਆ, ਇਹਨਾਂ ਦੇ ਵਿੱਚ ਉਹ ਚੀਜ਼ ਹੈਗੀ ਹੈ ਕਿ ਨਹੀਂ?
ਹਾਂਜੀ ਬਾਈ। ਨਹੀਂ, ਇਹਨਾਂ ਦੇ ਹੈਗੀ ਤਾਂ ਹੈ ਬਾਈ, ਐਂ ਅਟੈਕ ਤਾਂ ਕਰਨਗੇ ਜਦੋਂ ਓਪਰਾ ਬੰਦਾ ਆਊਗਾ ਘਰੇ, ਪਰ ਇਹ ਵੀ ਰੁੱਕ ਕੇ ਰੁਕ ਜਾਂਦੇ ਆ ਵੀ ਜ਼ਿਆਦੇ ਸਮਝਦਾਰ ਜ਼ਿਆਦਾ ਕਰਕੇ।
ਅੱਛਾ।
ਜਿਹੜਾ ਬੰਦਾ ਆਉਂਦਾ ਜਾਂਦਾ ਰਹਿੰਦਾ ਉਹਨੂੰ ਨਹੀਂ ਛੇਤੀ ਸਮਝ ਜਾਂਦੇ ਵੀ ਇਹ ਆਉਂਦਾ ਜਾਂਦਾ ਰਹਿੰਦਾ ਆਪਣੇ ਕੋਲੇ ਜੀ।
ਹੂੰ। ਅੱਛਾ, ਤੇ ਇਹਨਾਂ ਦੀ ਖੁਰਾਕ ਕਿਵੇਂ ਦੀ ਹੁੰਦੀ ਹੈ ਬਾਈ?
ਹਾਂਜੀ ਬਾਈ।
ਜਿਵੇਂ ਜਰਮਨ ਸ਼ੈਫਰਡ ਨੂੰ ਤਾਂ ਆਪਾਂ ਮੀਟ ਵਗੈਰਾ ਵੀ ਪਾ ਦਿੰਦੇ ਹਾਂ, ਅੰਡੇ ਮੀਟ ਹੋ ਗਿਆ ਨਾ, ਇਹਨਾਂ ਦੀ ਖੁਰਾਕ ਕਿੰਨੀ ਕੁ ਫਰਕ ਹੁੰਦਾ ਉਹਦੇ ਨਾਲ?
ਹਾਂਜੀ ਬਾਈ। ਖੁਰਾਕ ਤਾਂ ਬਾਈ ਐਂ ਵੀ ਜਿਹੜਾ ਕੁੱਤਾ ਖਾਈ ਜਾਂਦਾ ਪਾਈ ਚੱਲੋ, ਵੈਸੇ ਤਾਂ ਇਹ ਆ ਗੱਲ।
ਹੂੰ।
ਤੇ ਆਂਡੇ ਵਗੈਰਾ ਤਾਂ ਅਸੀਂ ਨਹੀਂ ਪਾਉਂਦੇ ਗੇ ਇਹਨਾਂ ਨੂੰ।
ਅੱਛਾ,
ਆਂਡਾ ਤਾਂ ਇਕੱਲਾ ਘਰ ਦੀ ਰੋਟੀ ਪਾਣੀ ਤੇ ਦੁੱਧ ਤੇ ਦਹੀਂ ਬਸ।
ਨਾਰਮਲ ਡਾਈਟ ਹੀ ਆ ਤੁਹਾਡੀ ਤਾਂ।
ਨਾਰਮਲ ਡਾਈਟ ਤੇ ਆ ਜੀ।
ਤੇ ਜਿਵੇਂ ਡੌਗ ਦੀ ਸ਼ਾਈਨਿੰਗ ਹੁੰਦੀ ਆ ਹਨਾ, ਕੋਟ ਦੀ ਕੁਆਲਿਟੀ ਆ, ਉਹਦੇ ਲਈ ਫਿਰ ਬਈ ਕੀ ਖਿਆਲ ਰੱਖਣਾ ਪੈਂਦਾ?
ਹਾਂਜੀ ਬਾਈ ਜੀ।
ਜਿਵੇਂ ਤੁਹਾਡੇ ਕੋਲੇ ਤਾਂ ਵਾਈਟ ਆ, ਮੈਨੂੰ ਲੱਗਦਾ ਵੀ ਇਹ ਰੰਗ ਸਭ ਤੋਂ ਜ਼ਿਆਦਾ ਔਖਾ ਸਾਂਭਣਾ ਹਨਾ, ਮੈਲਾ ਵੀ ਬਹੁਤ ਹੁੰਦਾ, ਤੁਸੀਂ ਫਿਰ ਇਹਨਾਂ ਦੀ ਕਿਵੇਂ ਕੇਅਰ ਕਰਦੇ ਹੋ ਬਈ?
ਹਾਂਜੀ ਬਾਈ। ਹਾਂਜੀ ਬਾਈ। ਇਹਨਾਂ ਦਾ ਜੀ ਸਪੈਸ਼ਲ ਸ਼ੈਂਪੂ ਆਉਂਦਾ ਵਾਈਟ ਵਾਲਾ, ਆਪਾਂ ਉਹ ਯੂਜ਼ ਕਰ ਲਈਦਾ ਤੇ ਉਹਦੇ ਨਾਲ ਵਾਈਟ ਵਧੀਆ।
ਅੱਛਾ, ਉਹਦੇ ਨਾਲ ਨਿਭਾਉਣੇ ਹੋ।
ਹਾਂਜੀ ਬਾਈ ਜੀ।
ਠੀਕ ਹੈ ਬਾਈ। ਜਿਵੇਂ ਹੁਣ ਬਈ ਠੰਡ ਦੇ ਵਿੱਚ ਤਾਂ ਸਾਰੀਆਂ ਬਰੀਡ ਹੀ ਠੀਕ ਰਹਿੰਦੀਆਂ ਹਨਾ, ਸਰਵਾਈਵ ਕਰਦੀਆਂ, ਗਰਮੀ ਦੇ ਵਿੱਚ ਬੜੀ ਸਮੱਸਿਆ ਆਉਂਦੀ ਹੈ ਕੁੱਤਿਆਂ ਨੂੰ, ਇਹਨਾਂ ਦਾ ਕੀ ਹਿਸਾਬ ਕਿਤਾਬ ਹੈਗਾ ਗਰਮੀ 'ਚ?
ਹਾਂਜੀ ਹਾਂਜੀ ਬਾਈ ਜੀ। ਹਾਂਜੀ ਬਾਈ। ਨਹੀਂ, ਇਹਨਾਂ ਦਾ ਨਹੀਂ ਕੋਈ ਗਰਮੀ ਦੇ ਵਿੱਚ ਕੋਈ ਚੱਕਰ ਨਹੀਂ ਪੈਂਦਾ ਜੀ, ਵਧੀਆ ਖਾਈ ਪੀ ਜਾਂਦੇ ਆ, ਵਧੀਆ ਤੁਰੇ ਫਿਰਦੇ ਆ, ਕੋਈ ਚੱਕਰ ਨਹੀਂ ਗਾ ਜੀ।
ਅੱਛਾ, ਠੀਕ ਹੈ, ਵੀ ਕੁੱਤੇ ਦੀ ਰਾਖੀ ਨਹੀਂ ਰੱਖਣੀ ਪੈਂਦੀ ਗਰਮੀ 'ਚ।
ਜੇ ਫਿਰ ਇਹ ਹਾਂ ਨਹੀਂ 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 ਬਾਈ, ਜਿਵੇਂ ਐਂ ਨਹੀਂ ਗਾ ਵੀ ਆਪਾਂ ਨੂੰ ਇਹਨਾਂ ਦੀ ਰਾਖੀ ਰੱਖਣੀ ਪਊਗੀ ਵੀ ਗਰਮੀ ਦੇ ਵਿੱਚ ਜ਼ਿਆਦਾ, ਜਿਵੇਂ ਕੂਲਰ ਲਾਤਾ ਜਾਂ ਪੱਖਾ ਲਾਤਾ, ਉਹ ਚੀਜ਼ ਦੀ ਲੋੜ ਨਹੀਂ ਇਹਨਾਂ ਨੂੰ, ਫਿਰਦੇ ਰਹਿੰਦੇ ਵਧੀਆ ਜੀ।
ਹੂੰ। ਅੱਛਾ,
ਜੇ ਇਹਨਾਂ ਦੀ ਰਾਖੀ ਕਰਾਂਗੇ ਫਿਰ ਇਹ ਕੀ ਗਾਰਡ ਕਰਨਗੇ ਬਾਈ ਆਪਾਂ ਨੂੰ।
ਠੀਕ ਹੈ ਬਾਈ। ਹਾਂਜੀ ਹਾਂਜੀ।
ਹਾਂਜੀ ਬਾਈ।
ਇਹਨਾਂ ਦੀ ਬਈ ਹਾਈਟ ਵੀ ਬਹੁਤ ਆ ਹਨਾ, ਆਮ ਦੇਖਿਆ ਵੀ ਇੰਨੇ ਕੱਦ ਦੇ ਲੰਬੇ ਕੁੱਤੇ ਨਹੀਂ ਹੁੰਦੇ।
ਹਾਂਜੀ ਬਾਈ ਜੀ।
ਤੇ ਇਹ ਫਿਰ ਜਿਹੜਾ ਹੌਲੀ ਹੌਲੀ ਬਰੀਡ ਤੁਸੀਂ ਤਿਆਰ ਕੀਤੀ ਆ, ਜਿਵੇਂ ਨੌਂਦਰਾਂ ਦਾ ਵੀ ਹੁੰਦਾ ਕੋਈ ਹਿਸਾਬ ਜਾਂ ਹਾਈਟ ਦਾ?
ਹਾਂ, ਨੌਂਦਰਾਂ ਦੇ ਇਹਨਾਂ ਦਾ ਬਾਈ ਹੁੰਦੀਆਂ ਜੀ ਜ਼ਿਆਦੇ, ਬਾਈ ਨੌਂਦਰਾਂ ਵਾਲੀ ਆ ਜ਼ਿਆਦਾਤਰ।
ਅੱਛਾ, ਬਾਈ ਵਾਲੇ ਹੁਣ।
ਉਹਦੇ ਵੀ ਬਾਈ ਆ, ਇਹਦੇ ਵੀ ਬਾਈ ਆ, ਇਹਦੇ ਵੀ ਬਾਈ ਆ ਜੀ। ਹਾਂ, ਜ਼ਿਆਦਾਤਰ ਪੁਰਾਣੇ ਬਜ਼ੁਰਗਾਂ ਦਾ ਹੁੰਦਾ, ਉਹ ਕਹਿੰਦੇ ਹੁੰਦੇ ਵੀ ਇਹ ਹਲਕਦਾ ਹਲਕਦਾ ਨਹੀਂ ਗਾ ਛੇਤੀ।
ਅੱਛਾ, ਬਾਈ ਨੌਂਦਰਾਂ ਵਾਲਾ।
ਹਾਂ, ਉਹ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਰਹੇ ਆਪਾਂ, ਉਹ ਕਹਿੰਦੇ ਵੀ ਹਲਕਦੇ ਨਹੀਂ ਗੇ।
ਅੱਛਾ
ਹਾਂ, ਵੀ ਆਹ ਚੱਕ ਲਓ।
ਅੱਛਾ, ਠੀਕ ਹੈ ਬਾਈ, ਇਹ ਵੀ ਅੱਜ ਗੱਲ ਪਤਾ ਲੱਗੀ ਆ ਹਨਾ।
ਹਾਂਜੀ ਬਾਈ ਜੀ। ਹਾਂਜੀ।
ਤੇ ਜਦੋਂ ਬੱਚਾ ਬਈ ਕਿਸੇ ਨੇ ਲੈਣਾ ਹਨਾ, ਕੀ ਨਿਸ਼ਾਨੀਆਂ ਹੁੰਦੀਆਂ ਵੀ ਬੱਚਾ ਅੱਗੇ ਜਾ ਕੇ ਵਧੀਆ ਨਿਖਰੂਗਾ, ਤਿਆਰ ਹੋਊਗਾ? ਜਦੋਂ ਛੋਟਾ ਬੱਚਾ ਲੈਣਾ ਕੀ ਦੇਖਣਾ ਪੈਂਦਾ?
ਬੱਚਾ ਤਾਂ ਬਾਈ ਐਂ ਆ ਵੀ ਜੇ ਤੁਹਾਡੇ ਕੋਲੇ ਅੱਠ ਦਸ ਬੱਚੇ ਆਏ ਆ ਮੰਨ ਕੇ ਚਲੋ ਲੀਟਰ ਦੇ ਵਿੱਚੋਂ, ਕਰਮਾਂ ਨਾਲ ਹੀ ਤਿੰਨ ਚਾਰ ਬੱਚੇ ਵਧੀਆ ਜਿਹੜੇ ਨਜਾਇਜ਼ ਚੰਗੇ ਬਣਦੇ ਆ ਉਹ ਬਣਦੇ ਆ, ਥੋੜ੍ਹੇ ਜਿਹੇ ਮੀਡੀਅਮ ਵੀ ਰਹਿ ਜਾਂਦੇ ਆ।
ਹੂੰ ਹੂੰ। ਜਿਵੇਂ ਹੁਣ ਆਪਾਂ ਇਹਨੂੰ ਮੀਟਿੰਗ ਲਈ ਛੱਡਦੇ ਆ ਹਨਾ, ਕੁੱਤੀਆਂ ਤੁਹਾਡੇ ਕੋਲੇ ਆਉਂਦੀਆਂ ਹੋਣਗੀਆਂ ਜਾਂ ਆਉਣਗੀਆਂ, ਜਿਵੇਂ ਬਲੈਕ ਹੋ ਗਈ, ਨੀਲੀ ਹੋ ਗਈ ਕੁੱਤੀ, ਉਸ ਰੰਗ ਦੀ ਹੁੰਦੀ ਆ, ਇਹਨੂੰ ਆਪਾਂ ਛੱਡਦੇ ਆ ਕੁੱਤੀ ਦੇ ਕਿੱਦਾਂ ਦੇ ਬੱਚੇ ਆਉਂਦੇ ਆ?
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਜ਼ਿਆਦਾ ਬੱਚਾ ਕਿਹੜੇ ਰੰਗ ਦੇ ਆਉਂਦੇ ਆ?
ਜ਼ਿਆਦੇ ਤਾਂ ਨਹੀਂ ਬਾਈ ਐਂ ਕਹਿ ਸਕਦੇ ਵੀ, ਜਿਵੇਂ ਇਹਨੂੰ ਨੀਲੀ ਤੇ ਹੁਣ ਛੱਡਿਆ ਸੀਗਾ, ਉਹਦੇ ਮੰਨ ਕੇ ਚਲੋ ਚਾਰ ਬੱਚੇ ਵਾਈਟ ਸੀਗੇ ਤੇ ਛੇ ਆਪਣੇ ਕੋਲੇ ਬਰਾਊਨ, ਆਪਣੇ ਘਰੇ ਕੁੱਤੀ ਸੂਈ ਵੀ ਆ।
ਹਾਂਜੀ। ਅੱਛਾ, ਬਰਾਊਨ ਆ।
ਹਾਂਜੀ ਬਾਈ। ਹਾਂਜੀ, ਕਈ ਵਾਰੀ ਜੇ ਸਾਡੇ ਵਾਲੀ ਬਲੱਡ ਲਾਈਨ 'ਚ ਜਾਂ ਕੁੱਤੀ ਆ ਨਾ ਪੁਰਾਣੀ 'ਚੋਂ, ਤੇ ਉਹਦੇ ਮੰਨ ਕੇ ਚੱਲੋ ਵੀ ਅੱਠ ਸੱਤ ਬੱਚੇ ਵੀ ਵਾਈਟ ਆ ਜਾਂਦੇ ਆ ਜੀ।
ਹੂੰ।
ਇੱਕ ਅੱਧਾ ਹੀ, ਹਾਂ, ਇੱਕ ਅੱਧਾ ਬੱਚਾ ਹੀ ਬਲੂ ਆਉਂਦਾ ਉਹ ਨੀਲੇ ਰੰਗ ਦਾ।
ਅੱਛਾ, ਸਾਰੇ ਵਾਈਟ ਵੀ ਕੱਢ ਸਕਦਾ। ਠੀਕ ਹੈ ਬਾਈ।
ਹਾਂਜੀ ਬਾਈ।
ਤੇ ਹੁਣ ਜੇ ਬਈ ਕਿਸੇ ਨੇ ਮੰਨ ਲਓ ਮੇਟ ਕਰਾਉਣੀ ਕੁੱਤੀ, ਫਿਰ ਛੱਡ ਦਿੰਦੇ ਹੋ ਹੁਣ?
ਹਾਂਜੀ ਬਾਈ, ਮੀਟਿੰਗ ਤਾਂ ਛੱਡ ਦਈਦੇ ਵਾ।
ਫੀਸ ਫੂਸ ਕਿੰਨੀ ਕੁ ਕਰੜੀ ਆ ਕਿ ਥੋੜੀ ਆ ਬਈ?
ਫੀਸ ਤਾਂ ਫਿਰ ਕਰੜ ਗਈ ਆ ਬਾਈ ਯਾਰ।
ਕਰੜੀ ਆ।
ਹਾਂਜੀ ਬਾਈ। ਇੱਕ ਨਾ ਵੀਰ ਬਣ ਕੇ ਯਾਰ ਬੇਨਤੀ ਕਰਨੀ ਆਪਾਂ ਸਾਰੇ ਭਰਾਵਾਂ ਨੂੰ ਜਿਹੜੇ ਵੀਡੀਓ ਵੇਂਦੇ ਆ, ਇੱਕ ਨਾ ਸਾਡੇ ਕੁੱਤੇ ਨੂੰ ਵੇਖ ਕੇ ਹਨਾ ਇਹਨਾਂ ਨੂੰ ਸਾਡੇ ਲਿਹਾਜ਼ ਵਾਲੇ ਬੰਦਿਆਂ ਨੂੰ ਨਾ ਤੰਗ ਕਰਿਆ ਕਰੋ ਯਾਰ ਵੀਡੀਓ ਵਾਸਤੇ, ਆ ਮੀਟਿੰਗ ਵਾਸਤੇ, ਕਿਉਂਕਿ ਹਾਂ ਵੀ ਉਹਨੂੰ ਕਹਿ ਦੇ ਯਾਰ, ਸਾਡੀ ਲਿਹਾਜ਼ ਬਈ ਆਏ ਆ ਵੀ ਕਿਸੇ ਨਾਲ ਸਾਡੀ ਲਿਹਾਜ਼ ਕਿੱਦਾਂ ਦੀ ਹੁੰਦੀ ਹੈ ਨਾ, ਕਈਆਂ ਨੂੰ ਬੰਦੇ ਨੂੰ ਕਿਸੇ ਨੂੰ ਛੱਡਣਾ ਕਿਸੇ ਨੂੰ ਨਹੀਂ ਛੱਡਣਾਗਾ, ਵੀ ਲਿਹਾਜ਼ ਉਦਾਂ ਦੀ ਹੁੰਦੀ ਆ, ਉਹ ਫਿਰ ਨਜਾਇਜ਼ ਪ੍ਰੈਸ਼ਰ ਪਾਉਣ ਲੱਗ ਜਾਂਦੇ ਆ ਬੰਦੇ ਦੇ, ਯਾਰ ਤੂੰ ਤੇਰੀ ਲਿਹਾਜ਼ ਆ, ਤੂੰ ਕਹਿ ਉਹਨਾਂ ਨੂੰ, ਉਹ ਨਹੀਂ ਚੰਗਾ ਲੱਗਦਾ ਬਾਈ।
ਠੀਕ ਹੈ। ਹਾਂਜੀ। ਹੂੰ। ਵੀ ਉਹਨੂੰ ਕਹਿ ਦੇ ਯਾਰ। ਹੂੰ
ਜੇ ਆਪਾਂ ਨੂੰ ਮੰਨ ਕੇ ਚੱਲੋ ਰੱਖਣ ਦਾ ਹਨਾ ਸ਼ੌਂਕ ਆ, ਕੋਈ ਬਾਹਲੀ ਵੱਡੀ ਗੱਲ ਨਹੀਂ ਯਾਰ ਬਾਈ, ਪੈਸੇ ਲਾਓ ਤੇ ਲੈ ਲਓ ਹਨਾ।
ਹੂੰ ਬੱਚੇ ਤੇ ਵੀ ਛੱਡ ਦਿੰਦੇ ਹੋ?
ਨਹੀਂ, ਬੱਚੇ ਤੇ ਨਹੀਂ ਕੋਈ ਵੀ ਨਹੀਂ ਛੱਡਿਆ ਬਾਈ ਕੋਈ ਵੀ।
ਬੱਚੇ ਤੇ ਨਹੀਂ ਛੱਡਦੇ। ਬਾਈ ਖਰਚਾ ਕਿੰਨਾ ਕੁ ਹੋ ਜਾਂਦਾ ਕੁੱਤਾ ਪਾਲਣ ਤੇ? ਐਡਾ ਕੁੱਤਾ ਤਿਆਰ ਕਰਨ ਤੇ ਖਰਚਾ ਕਿੰਨਾ ਕੁ ਹੋ ਜਾਂਦਾ ਡੇਲੀ ਦਾ?
ਖਰਚਾ ਤਾਂ ਬਾਈ ਪੂਰਾ ਹੀ ਆ ਮੰਨ ਕੇ ਚੱਲੋ।
ਹੂੰ, ਰੱਖਣੇ ਵੀ ਔਖੇ ਨਾ।
ਹਾਂ, ਇਹਨਾਂ ਨੂੰ ਤਾਂ ਬਾਈ ਪਾਉਣਾ ਹੀ ਪੈਂਦਾ ਆਪ, ਘਰ ਦੇ ਤਾਂ ਫਿਰ ਬਾਈ ਗਾਲਾਂ ਕੱਢਦੇ ਹੀ ਆ।
ਹਾਂ, ਪਾਉਣਾ ਹੀ ਪੈਂਦਾ। ਘਰ ਦੇ ਵੀ ਗਾਲਾਂ ਕੱਢਦੇ ਆ ਹਨਾ। ਸਹੀ ਗੱਲ।
ਹਾਂ, ਕਹਿੰਦੇ ਤਾਂ ਐਂ ਰਹਿੰਦੇ ਐ ਥੋੜਾ ਥੋੜਾ, ਐ ਨਹੀਂ ਗੱਲ ਕੋਈ ਵੀ, ਚੱਲ ਜਾਨਵਰਾਂ ਨਾਲ ਵੀ ਮੋਹ ਪੈ ਜਾਂਦਾ, ਜਦੋਂ ਕੋਈ ਆਉਂਦਾ ਭਰਾ ਵੇਖਣ ਕੋਈ ਵੀ ਉਹਨਾਂ ਨੂੰ ਵੀ ਖੁਸ਼ੀ ਹੁੰਦੀ ਵੀ ਆਉਂਦੇ ਸਾਡੇ ਬੰਦੇ।
ਹਾਂ ਹੂੰ ਕਿੰਨੇ ਆ ਹੁਣ ਆਪਣੇ ਘਰੇ ਸਾਰੇ ਜਾਨਵਰ, ਕੁੱਤੇ ਕਿੰਨੇ ਆ ਬਈ ਹੁਣ?
ਮੰਨ ਕੇ ਚਲੋ ਆਪਣੇ ਕੋਲ ਚਾਰ ਕੁੱਤੇ ਆ ਜੀ।
ਅੱਛਾ।
ਹਾਂਜੀ, ਇਹ ਆਪਣੇ ਮਿੱਤਰ ਦਾ ਬਾਈ ਦਾ ਆ ਜਿਹੜਾ ਮੇਰੇ ਕੋਲੇ ਬੈਠਾ ਕੁੱਤਾ, ਇਹ ਸਾਡੇ ਵੱਡੇ ਬਾਈ ਦਾ ਕੁੱਤਾ ਵਾ, ਉਹਦੇ ਘਰੇ ਹੁੰਦਾ ਜੀ, ਉਹ ਮੇਰੇ ਘਰੇ ਹੁੰਦਾ ਕੁੱਤਾ।
ਹਾਂ, ਠੀਕ ਹੈ। ਹਾਂਜੀ, ਠੀਕ ਹੈ। ਹੈ ਤੁਹਾਡਾ ਇਕੱਠੇ ਹੀ ਸਾਰਾ ਕੰਮ ਰਲ?
ਹਾਂਜੀ ਬਾਈ। ਹਾਂ, ਗਰੁੱਪ ਸਾਡਾ ਇਕੱਠਾ ਹੀ ਆ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਜਰਮਨ ਸ਼ੈਫਰਡ ਕਿੰਨੇ ਆ ਬਾਈ ਆਪਣੇ ਕੋਲੇ?
ਜਰਮਨ ਸ਼ੈਫਰਡ ਸਾਡੇ ਕੋਲੇ ਬਾਈ ਛੇ ਆ ਜੀ।
ਛੇ ਜਰਮਨ ਸ਼ੈਫਰਡ ਆ।
ਹਾਂਜੀ ਬਾਈ।
ਜਰਮਨ ਸ਼ੈਫਰਡ ਦੀ ਵੀ ਬਰੀਡਿੰਗ ਕਰਦੇ ਹੋ ਹਨਾ?
ਹਾਂਜੀ ਬਾਈ ਜੀ।
ਕਿੰਨੇ ਸਟੱਡ ਆ ਬਾਈ ਜਰਮਨ ਸ਼ੈਫਰਡ ਦੇ ਆਪਣੇ?
ਦੋ ਸਟੱਡ ਆ ਬਾਈ ਆਪਣੇ ਕੋਲੇ ਤੇ ਚਾਰ ਫੀਮੇਲਾਂ ਵਾ ਜੀ।
ਠੀਕ ਹੈ ਜੀ। ਓਕੇ।
ਹਾਂਜੀ ਬਾਈ ਜੀ।
ਬਾਈ ਹੋਰਾਂ ਦਾ ਬਾਈ ਜਰਮਨ ਸ਼ੈਫਰਡ ਦਾ ਵੀ ਚੰਗਾ ਕੰਮ ਆ ਹਨਾ, ਸ਼ੋਅ ਵੀ ਕਰਾਉਂਦੇ ਨਿਹਾਲ ਸਿੰਘ ਵਾਲੇ ਬਾਈ ਹੋਰੀ, ਤੇ ਬੱਚੇ ਬੁੱਚੇ ਵਧੀਆ ਚੰਗੀ ਬਰੀਡਿੰਗ ਕਰਦੇ ਆ ਇਹ ਜਰਮਨ ਸ਼ੈਫਰਡ ਦੇ ਜਿਹੜੇ ਚੰਗੇ ਮੇਲ ਫੀਮੇਲ ਜਿਹੜੀਆਂ ਸ਼ੋਅ ਲੱਗਦੀਆਂ ਉਹ ਵੀ ਬਾਈ ਹੋਰਾਂ ਕੋਲੇ ਹੁੰਦੀਆਂ। ਤੇ ਬਾਈ ਹੋਰ ਕੋਈ ਗੱਲਬਾਤ ਇਹਨਾਂ ਬਾਰੇ ਜਿਹੜੀ ਦੱਸਣੀ ਚਾਹੋ ਤੁਸੀਂ, ਕੋਈ ਕਿੱਸਾ ਕਹਾਣੀ ਜਾਂ ਕੋਈ ਹੋਰ ਖਾਸ ਗੱਲ?
ਉਹ ਬਾਈ ਸਾਡਾ ਬਜ਼ੁਰਗ ਹੈ ਨਾ, ਆਇਆ ਨਹੀਂ ਯਾਰ, ਕਹਾਣੀਆਂ ਤਾਂ ਆਪਾਂ ਤੈਨੂੰ ਬਹੁਤ ਸੁਣਾ ਦਿੰਦੇ ਕਿਸੇ ਦਿਨ ਫੇਰ।
ਅੱਛਾ, ਠੀਕ ਹੈ।
ਉਹ ਅੱਜ ਗਏ ਵੀ ਆ ਕਿਤੇ, ਆਪਣਾ ਪ੍ਰੋਗਰਾਮ ਅਚਾਨਕ ਬਣ ਗਿਆ ਤਾਂ ਕਰਕੇ, ਤੇ ਜਿੱਦਣ ਕਿਤੇ ਆਏ ਫਿਰ ਆਪਾਂ ਤੁਹਾਨੂੰ ਉਹਨਾਂ ਤੋਂ ਕਹਾਣੀਆਂ ਲਾਵਾਂਗੇ ਅੱਧਾ ਪੌਣਾ ਘੰਟਾ ਇਹਨਾਂ ਦੀਆਂ ਕਹਾਣੀਆਂ।
ਅੱਛਾ, ਇਹਨਾਂ ਦੀਆਂ ਕਹਾਣੀਆਂ ਸੁਣਾਓ। ਠੀਕ ਹੈ ਬਾਈ।
ਹਾਂਜੀ ਬਾਈ, ਨਾਲੇ ਉਦੋਂ ਆਪਾਂ ਜਰਮਨ ਦੀ ਵੀਡੀਓ ਪਾ ਦਿਆਂਗੇ ਥੋੜੇ ਦਿਨ ਤੱਕ।
ਠੀਕ ਹੈ ਬਾਈ।
ਹਾਂਜੀ ਬਾਈ, ਫਿਰ ਆਪਾਂ ਉਹ ਵਧੀਆ ਤਰੀਕੇ ਨਾਲ ਕਹਾਣੀਆਂ ਕਹੂਣੀਆਂ ਤੁਹਾਨੂੰ ਦੱਸਾਂਗੇ ਜੀ।
ਹੁਣ ਫਿਰ ਬਾਈ ਬੱਚੇ ਕਿੰਨੇ ਆਪਣੇ ਕੋਲੇ ਵੇਚਣ ਵਾਸਤੇ?
ਬੱਚੇ ਇਸ ਟਾਈਮ ਆਪਣੇ ਕੋਲੇ ਬਾਈ ਮੰਨ ਕੇ ਚਲੋ ਦਸ ਬੱਚੇ ਆ ਜੀ।
ਦਸ ਬੱਚੇ ਆ।
ਹਾਂਜੀ ਬਾਈ ਜੀ।
ਠੀਕ ਹੈ। ਅੰਦਾਜ਼ਾ ਬਈ ਰੇਟ ਰੂਟ ਕਿੰਨਾ ਕੁ ਰਹਿੰਦਾ ਬੱਚੇ ਦਾ?
ਰੇਟ ਤਾਂ ਬਾਈ ਫੋਨ ਤੇ ਕਰ ਲਾਂਗੇ, ਕਾਹ ਤੋਂ।
ਫੋਨ ਤੇ ਦੱਸੋ। ਲਓ ਬਾਈ ਸ਼ੌਂਕੀ ਬੰਦਾ ਹੀ ਫੋਨ ਕਰਿਓ, ਬਾਈ ਨੇ ਜਿਵੇਂ ਪਹਿਲਾਂ ਦੱਸਿਆ ਹਨਾ, ਜੇ ਕੁੱਤੀ ਮੇਟ ਕਰਾਉਣੀ ਆ, ਬੱਚੇ ਚੰਗੇ ਆਉਂਦੇ ਆ ਕਿਉਂਕਿ ਤੁਹਾਡੇ ਸਾਹਮਣੇ ਆ।
ਹਾਂ,
ਹਾਂ, ਇੰਨੀ ਹਾਈਟ ਦੇ ਕੁੱਤੇ ਇੰਨੇ ਲੰਬੇ ਨਹੀਂ ਹੁੰਦੇ ਕੁੱਤੇ ਜ਼ਿਆਦਾਤਰ। ਇਹ ਜਿਹੜੇ ਹੈਗੇ ਆ ਵਾਈਟ ਦੇ ਵਿੱਚ ਬਹੁਤ ਹੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਆ। ਬਾਕੀ ਬੱਚੇ ਹੈਗੇ ਬਾਈ ਹੋਰਾਂ ਕੋਲੇ, ਆ ਕੇ ਦੇਖ ਕੇ ਪਸੰਦ ਕਰਕੇ ਤੁਸੀਂ ਆਪਦਾ ਬੁੱਕ ਕਰਵਾ ਸਕਦੇ ਹੋ। ਪਿੰਡ ਆ ਕੋਟਲਾ ਮੇਹਰ ਸਿੰਘ ਵਾਲਾ। ਤੇ ਕਿਹੜੇ ਰੋਡ ਤੇ ਆ ਬਾਈ ਪਿੰਡ ਆਪਣਾ?
ਆਪਣਾ ਬਾਈ ਬਾਘੇ ਪੁਰਾਣੇ ਤੋਂ ਕੋਟਕਪੂਰਾ ਰੋਡ ਤੇ ਆ ਜੀ।
ਠੀਕ ਠੀਕ ਆ ਬਾਈ। ਦੋਸਤੋ, ਜਿਨ੍ਹਾਂ ਨੂੰ ਚਾਹੀਦੇ ਆ ਬੱਚੇ ਜਾਂ ਆਪਣੀਆਂ ਫੀਮੇਲ ਮੇਟ ਕਰਾਉਣੀਆਂ ਤਾਂ ਬਾਈ ਹੋਰਾਂ ਨਾਲ ਕਰ ਲਿਓ ਸੰਪਰਕ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਵਾਂਗੇ ਤੇ ਬਾਈ ਪ੍ਰਦੀਪ ਦੀ ਵੀਡੀਓ ਵੀ ਛੇਤੀ ਲੈ ਕੇ ਆਵਾਂਗੇ ਜਰਮਨ ਸ਼ੈਫਰਡ ਦੀ। ਬਹੁਤ ਬਹੁਤ ਧੰਨਵਾਦ ਬਾਈ ਸਾਰੇ ਭਰਾਵਾਂ ਦਾ।
ਧੰਨਵਾਦ ਬਾਈ ਜੀ।
ਧੰਨਵਾਦ ਦੋਸਤੋ।